ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਵਾਂ। ਪੰਜਵਾਂ ਸ਼ਾਨਦਾਰ ਕਬੂਤਰ ਮੁਕਾਬਲਾ ਪਿੰਡ ਜੌਹਲਾਂ ਵਿਖੇ ਹੋ ਰਿਹਾ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
Pure Punjabi Headline ਦੀ ਸਾਰੀ ਸਮੁੱਚੀ ਟੀਮ ਦਾ ਧੰਨਵਾਦ। ਤੁਸੀਂ ਇੱਥੇ ਸਾਡੇ ਅੱਜ ਜਿਹੜਾ ਕਬੂਤਰਬਾਜ਼ੀ ਦਾ ਪਿੰਡ ਜੌਹਲ, ਜ਼ਿਲ੍ਹਾ ਜਲੰਧਰ, ਦੁਆਬੇ ਦੀ ਧਰਤੀ ਤੇ ਪੁੱਜੇ ਆ, ਅਸੀਂ ਤੁਹਾਡਾ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ।
ਕਿ ਸਾਡਾ ਜਿਹੜਾ ਯੂਥ ਆ, ਇਹ ਗੇਮ ਇੱਕ ਇੱਦਾਂ ਦੀ ਹੈ ਕਿ ਜਿਹੜਾ ਯੂਥ ਸਾਡੇ ਘਰ ਅੱਜ ਕੱਲ੍ਹ ਨੌਜਵਾਨ ਹੈ, ਜੇ ਅਸੀਂ ਕਬੂਤਰਬਾਜ਼ੀ ਕਰਦੇ ਤਾਂ ਸਾਡੇ ਕੋਲ ਕਿਤੇ ਵੀ ਜਾਣ ਦਾ ਸਮਾਂ ਹੈ ਨਹੀਂ ਗਾ। ਪਹਿਲੀ ਤਾਂ ਗੱਲ ਹੈ ਕਿ ਵਿਹਲਾ ਮਨ ਜਿਹੜਾ ਸ਼ੈਤਾਨ ਦਾ ਘਰ ਆ, ਅਸੀਂ ਬਿਲਕੁਲ ਬਿਜ਼ੀ ਰਹਿੰਦੇ। ਦੂਸਰੇ ਨੰਬਰ 'ਤੇ ਹੈ ਕਿ ਸਾਨੂੰ ਨਸ਼ਿਆਂ ਪੱਤਿਆਂ ਵੱਲ ਜਾਣ ਦਾ ਮਤਲਬ ਟਾਈਮ ਹੀ ਹੈ ਨਹੀਂ ਗਾ। ਸਾਡੀ ਜਿਹੜੀ ਖੇਡ ਆ, ਇਹ ਤਕਰੀਬਨ 12 ਮਹੀਨੇ ਦੀ ਹੀ ਖੇਡ ਆ। ਅਸੀਂ 6 ਮਹੀਨੇ ਜਾਂ 7-8 ਮਹੀਨੇ, ਜਿੰਨਾ ਵੀ ਸਾਡਾ ਸਰਦੀ ਦਾ ਸਮਾਂ ਆਉਂਦਾ ਜਾਂ ਗਰਮੀ, ਅਸੀਂ ਸਾਉਣ ਭਾਦੋ ਦੇ ਟਾਈਮ ਤੋਂ ਅਸੀਂ ਕਬੂਤਰ ਆਪਣੀ ਸਾਂਭ ਸੰਭਾਲ ਸ਼ੁਰੂ ਕਰ ਦਿੰਦੇ ਹਾਂ। ਉਸ ਤੋਂ ਬਾਅਦ ਜਦੋਂ ਵਿਸਾਖੀ ਆ ਜਾਂਦੀ ਹੈ, ਮਾਰਚ ਤੋਂ ਸਟਾਰਟ ਅਪ੍ਰੈਲ ਤੱਕ, ਅਤੇ ਉਸ ਤੋਂ ਬਾਅਦ ਸਾਡੀਆਂ ਬਾਜ਼ੀਆਂ ਸਾਉਣ ਭਾਦੋ ਤੱਕ ਜਾਣੀਆਂ। ਇੱਦਾਂ ਹੀ ਸਾਡਾ ਸਿਲਸਿਲਾ ਪੂਰੇ ਸਾਲ ਦਾ ਚੱਲਿਆ ਰਹਿੰਦਾ। ਅਤੇ ਦੂਸਰੇ ਨੰਬਰ 'ਤੇ ਇਹ ਸਾਨੂੰ ਇੰਨਾ ਕੁ ਬਿਜ਼ੀ ਰੱਖਦੀ ਹੈ ਕਿ ਕੋਈ ਮੇਰਾ ਵੀਰ ਆਪਾਂ ਕੁੱਤਿਆਂ ਦੀਆਂ ਦੌੜਾਂ ਦੇ ਸ਼ੌਕੀਨ ਆ, ਕੋਈ ਘੋੜ ਸਵਾਰੀ ਦਾ ਹੁੰਦਾ ਆ, ਕੋਈ ਆਪਣੇ ਆ ਮੁਰਗਬਾਜ਼ੀ ਦੇ ਜਿਹੜੇ ਆ, ਇਹ ਜਿਹੜੀਆਂ ਗੇਮਾਂ ਹੁੰਦੀਆਂ, ਕੁੱਕੜਾਂ ਦੀ ਵੀ ਰੱਖ ਲਓ ਵੀ ਆਹ ਘੰਟਾ ਇੱਕ ਮਤਲਬ ਆਪਾਂ ਇਹਨਾਂ ਦੀ ਫਾਈਟ ਕਰਵਾਉਂਦੇ ਹਾਂ ਜਾਂ ਕੁੱਤਿਆਂ ਦੀ ਵੀ ਦੌੜ ਕਰਾਉਂਦੇ ਹਾਂ, ਕੋਈ 30 ਸਕਿੰਟ ਦਾ ਹੁੰਦਾ ਵੀ ਮੁੜ ਕੇ। ਸਿਰਫ ਇੱਕ ਕਬੂਤਰਬਾਜ਼ੀ ਜਿਹੜੀ ਗੇਮ ਹੈ, ਸਭ ਤੋਂ ਟਫ ਗੇਮ ਹੈ, ਜਿਹਦੇ ਵਿੱਚ ਕਿ ਸਾਨੂੰ 12 ਘੰਟੇ ਅੱਖਾਂ ਅਸਮਾਨ ਵੱਲ ਹੀ ਰੱਖਣੀਆਂ ਪੈਂਦੀਆਂ। ਇਹਨਾਂ ਦੀ ਟਰੀਟਮੈਂਟ ਹਰ ਇੱਕ ਪਾਸਿਓਂ, ਖੁਰਾਕ ਦੇ ਪੱਖੋਂ ਵੀ, ਮਤਲਬ ਕਿ ਸਾਡਾ ਕਬੂਤਰਬਾਜ਼ੀ ਦਾ ਇਹੀ ਹੈ ਕਿ ਜਿਹੜੇ ਨੌਜਵਾਨ ਇਹ ਨਸ਼ੇ ਤੋਂ ਬਚੇ ਰਹਿੰਦੇ ਆ ਅਤੇ ਸਾਡਾ ਹੀ ਇੱਕ ਜਿਹੜਾ ਸ਼ੌਂਕ ਆ, ਬਹੁਤ ਬਾਜੀ ਮਤਲਬ ਸ਼ੌਂਕਾਂ ਤੋਂ ਅਲੱਗ ਆ ਅਤੇ ਇਹੀ ਇੱਕ ਟਫ ਸ਼ੌਂਕ ਆ।
ਤਾਂ ਦੇਖੀਏ ਤਾਂ ਸਾਰਿਆਂ ਨੇ ਦੇਖੀਏ ਆਪਣਾ ਗੇਮ ਜਿਹੜੀ ਕਬੂਤਰ ਮੁਕਾਬਲੇ ਹੁੰਦੇ ਨੇ ਪਿੰਡਾਂ ਵਿੱਚ, ਵੱਖਰੇ ਵੱਖਰੀਆਂ ਜਗ੍ਹਾ 'ਤੇ ਬਹੁਤ ਸ਼ਾਨਦਾਰ ਮੁਕਾਬਲੇ ਹੁੰਦੇ ਨੇ। ਜੇ ਆਪਾਂ ਮੁਕਾਬਲੇ ਦੇ ਨਾਲ ਨਾਲ ਕਬੂਤਰਾਂ ਦੀ ਖੁਰਾਕ ਦੀ ਗੱਲ ਕਰਦੇ ਹਾਂ, ਇਹਨਾਂ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਨੇ?
ਖੁਰਾਕ ਵੀਰੇ ਇਹਨਾਂ ਦੀ ਆਪਾਂ ਪੁਰਾਣੇ ਸਮੇਂ ਦੇ ਵਿੱਚ ਦੇਖਿਆ ਜਾਂਦਾ ਕਿ ਅਸੀਂ ਮਤਲਬ ਜੋ ਸਾਡੇ ਦੁਆਬੇ ਦੇ ਵਿੱਚ ਘਰ ਦੀਆਂ ਬਾਜ਼ੀਆਂ ਹੁੰਦੀਆਂ ਸੀ, ਉਹਦੇ ਵਿੱਚ ਨੋਰਮਲ ਦਾਣੇ ਹੀ ਪਾਏ ਜਾਂਦੇ ਸੀ। ਪਰ ਅੱਜ ਕੱਲ੍ਹ ਜਿੱਦਾਂ ਸਮਾਂ ਬਦਲਦਾ ਜਾਂਦਾ ਆ, ਉਹਦੇ ਨਾਲ ਵੀਰੇ ਖੁਰਾਕ ਵੀ ਜਿਹੜੀ ਆ, ਉਹ ਹੁਣ ਖੁਰਾਕਾਂ ਵੀ ਹੋਰ ਬਦਲ ਚੁੱਕੀਆਂ। ਬਦਾਮ ਹੋ ਗਏ, ਕਾਲੇ ਛੋਲੇ ਹੋ ਗਏ, ਮੱਖਣੀ ਹੋ ਗਈ, ਸਰ੍ਹੋਂ, ਬਾਜਰਾ, ਮੱਕੀ, ਮਤਲਬ ਕਿ ਬਹੁਤ ਟਫ ਕੰਮ ਹੋ ਗਿਆ। ਜਿਹੜੀ ਖੁਰਾਕ ਆ, ਖੁਰਾਕਾਂ ਦੇ ਸਿਰ 'ਤੇ ਹੀ ਅੱਜ ਕੱਲ੍ਹ ਜਿੱਦਾਂ ਹੁਣ ਮੰਨ ਲਓ ਕਿ ਅੱਗੇ ਬਾਜ਼ੀ ਹੁੰਦੀ ਸੀਗੀ, 2-2:30 ਵਜੇ ਬਾਜ਼ੀ ਸਮਾਪਤ ਹੋ ਜਾਂਦੀ ਸੀ, ਆਹ ਮਤਲਬ ਜਿੱਥੇ ਮਾਝਾ ਮਾਲਵਾ ਦੁਆਬਾ। ਪਰ ਅੱਜ ਕੱਲ੍ਹ ਨੋਰਮਲ ਇਹ ਆ ਵੀ ਬਾਜ਼ੀਆਂ ਜਿਹੜੀਆਂ 7, 7:30 ਨੋਰਮਲ ਕਬੂਤਰ ਕਰੀ ਜਾਂਦੇ ਆ। ਮਤਲਬ ਕੀ ਆ, ਖੁਰਾਕਾਂ ਵੀ ਵੱਧ ਗਈਆਂ, ਲੋਕਾਂ ਦਾ ਜਿਹੜਾ ਸਾਂਭ ਸੰਭਾਲ ਆ ਉਹ ਵੀ, ਉਤਸ਼ਾਹ ਵੀ ਇੰਨਾ ਵੱਧ ਗਿਆ ਆ ਕਿ ਜਿਹੜੀ ਆ ਮਤਲਬ ਬਾਜ਼ੀ ਆ, ਕਬੂਤਰਬਾਜ਼ੀ ਬਹੁਤ ਉੱਪਰ ਚਲੀ ਗਈ ਆ।
ਠੀਕ ਹੈ। ਅੱਜ ਜੀ ਆਪਣੇ ਕਬੂਤਰ ਮੁਕਾਬਲਿਆਂ ਵਿੱਚ ਕਿਹੜੇ ਸ਼ਾਨਦਾਰ ਇਨਾਮ ਰੱਖੇ ਗਏ ਨੇ?
ਵੀਰੇ, ਜਿਹੜੀ ਕਬੂਤਰਬਾਜ਼ੀ ਆ, ਇਹ ਜਿਹੜੀ ਗੇਮ ਆ, ਜਦੋਂ ਪੁਰਾਣਾ ਸਮਾਂ ਸੀ ਨਾ, ਸੰਨ 80 ਤੋਂ ਪਹਿਲਾਂ ਕੀ ਲਾ ਲਓ ਜਾਂ ਜਦੋਂ ਵੀ ਚੱਲਦੀ, ਬਾਬਾ ਭੱਚਰਮਲ ਜੀ ਨੇ ਇਹਨਾਂ ਦੀ ਸ਼ੁਰੂਆਤ ਕੀਤੀ ਸੀਗੀ ਅਤੇ ਉਦੋਂ ਮਤਲਬ ਕਿ ਕਹਿ ਲਓ ਕਿ ਕੱਪਾਂ ਗਲਾਸੀਆਂ ਦੀ ਜਿਹੜੀ ਗੇਮ ਹੁੰਦੀ ਸੀਗੀ, ਉਦੋਂ ਬਹੁਤ ਘੱਟ ਐਂਟਰੀਆਂ ਜਿਹੜੀਆਂ ਹੁੰਦੀਆਂ ਸੀ। ਪਰ ਸਮੇਂ ਦੇ ਨਾਲ ਨਾਲ ਹੁਣ ਜਿੱਦਾਂ ਆਈ ਜਾਂਦਾ ਵੀਰੇ, ਜਿਹੜੀ ਐਂਟਰੀ ਫੀਸ ਆ ਉਹ ਵੀ ਹੁਣ ਅੱਜ ਕੱਲ੍ਹ ਮਤਲਬ 1200 ਤੋਂ ਲੈ ਕੇ 10,000 ਜਾਂ 15,000 ਜਾਂ ਜਿੰਨਾ ਵੀ ਕਿਸੇ ਦਾ ਹੈਗਾ ਆ, ਉਹਦੇ ਬਜਟ ਦੇ ਅਕੋਰਡਿੰਗ ਰੱਖ ਲੈਂਦੇ। ਅਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਇਨਾਮ ਆ, ਮੋਟਰਸਾਈਕਲ, ਕੂਲਰ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ, ਟਰੈਕਟਰ, ਨੀਲੇ ਫੋਰਡ, ਮਤਲਬ ਇੱਦਾਂ ਦੇ ਇਨਾਮ ਜਿਹੜੇ ਆ, ਇਨਾਮਾਂ ਦੇ ਵਿੱਚ ਕਾਫੀ ਵਾਧਾ ਹੋਇਆ।
ਠੀਕ ਹੈ ਜੀ। ਅੱਜ ਜਿੱਦਾਂ ਕਬੂਤਰਬਾਜ਼ੀ ਪ੍ਰਬੰਧ ਤਾਂ ਪੂਰੇ ਕੀਤੇ ਹੁੰਦੇ ਨੇ ਵਧੀਆ, ਪਰ ਅੱਜ ਵੱਖਰੇ ਕਿਹੜੇ ਪ੍ਰਬੰਧ ਦੇਖਣ ਨੂੰ ਮਿਲੇ ਜੀ?
ਅੱਜ ਵੱਖਰੇ ਪ੍ਰਬੰਧ ਇਹ ਆ ਕਿ ਜਿਹੜੇ ਰੂਲ ਰੈਗੂਲੇਸ਼ਨ ਆ ਕਿ ਭਰਾਵਾਂ ਨੇ ਜਿਹੜਾ ਮਤਲਬ ਪਾਰਕਿੰਗ ਦਾ ਵੀ ਸਾਰਾ ਇੰਤਜ਼ਾਮ ਕੀਤਾ ਹੋਇਆ, ਅਨੁਸ਼ਾਸਨ ਦੇ ਵਿੱਚ ਸਾਰਾ ਰੱਖਿਆ, ਜਿਹੜਾ ਲੰਗਰ ਪਾਣੀ ਦਾ, ਸਵੇਰੇ ਚਾਹ ਪਾਣੀ ਦਾ ਪ੍ਰੋਪਰ ਇੱਕਦਮ। ਇਹ ਨਹੀਂ ਕੋਈ ਹੈਗਾ ਕਿ ਕੋਈ ਵੀ ਇੱਥੇ ਨੌਜਵਾਨ ਆਇਆ ਹੈ ਕਿ ਕੋਈ ਪਿੰਡਾਂ ਦੇ ਵਿੱਚ ਆਮ ਫਿਰ ਰਿਹਾ ਨਾ, ਸਾਰਿਆਂ ਨੂੰ ਇੱਕ ਜਗ੍ਹਾ ਕਰਕੇ ਇਕੱਠੇ ਕਰਕੇ ਬਿਠਾਇਆ ਗਿਆ ਹੈ। ਕਾਪੀ ਦੀ ਸੇਵਾ 'ਤੇ ਸਾਡਾ ਵੀਰ ਸਾਹਿਲ ਨਡਾਲਾ, ਬਿੱਲਾ ਮੂਸਾਪੁਰ ਅਤੇ ਹੈਪੀ ਗੁਣਾਚੌਰ ਜਿਹੜੇ ਮਤਲਬ ਜੱਜ, ਇੱਕਦਮ ਵਧੀਆ ਹੈ। ਇਹ ਨਹੀਂ ਕੋਈ ਕਿਸੇ ਨਾਲ ਕੋਈ ਵੀ ਪੱਖਪਾਤ ਨਹੀਂ ਕੀਤਾ ਜਾ ਰਿਹਾ। ਕਲੀਅਰ ਦੁਆਬੇ ਦੀ ਬਾਜੀ ਬਹੁਤ ਸੋਹਣੀ ਬਾਜੀ ਹੈ ਔਰ ਸਾਂਝਾ ਕਬੂਤਰ ਕਲੱਬ ਵੱਲੋਂ ਇਹ ਜਿਹੜੀ ਪਹਿਲੀ ਬਾਜੀ ਔਰ ਇੱਦੋਂ ਵੈਸੇ ਇਹਨਾਂ ਦਾ ਪੰਜਵਾਂ ਜਿਹੜਾ ਮੁਕਾਬਲਾ ਆ। ਸੋ ਅੱਜ ਜਿਹੜਾ ਪਹਿਲਾ ਇਨਾਮ ਆ ਉਹ ਮੋਟਰਸਾਈਕਲ ਦਿੱਤਾ ਜਾਣਾ, ਦੂਸਰਾ ਇਨਾਮ ਆ ਜਿਹੜੀ ਆ ਉਹ ਫਰਿੱਜ ਅਤੇ ਤੀਸਰਾ ਇਨਾਮ ਕੂਲਰ ਦਿੱਤਾ ਜਾਣਾ ਆ। ਸੋ ਇਹਨਾਂ ਦੇ ਜਿਹੜੇ ਆਪਣੇ ਸਪੋਂਸਰ ਹੈਗੇ ਆ, ਨਿੱਕਾ ਚੱਕ ਦੇਸਰਾਜ USA ਔਰ ਮਿੱਠੂ ਚੱਕ ਦੇਸਰਾਜ ਜੀ, ਇਹਨਾਂ ਵੱਲੋਂ ਜਿਹੜਾ ਫਸਟ ਪ੍ਰਾਈਜ਼ ਆ ਉਹ ਮੋਟਰਸਾਈਕਲ ਦਿੱਤਾ ਜਾਣਾ ਔਰ ਦੂਸਰਾ ਇਨਾਮ ਜਿਹੜੀ ਫਰਿੱਜ ਆ ਉਹ ਬਿੱਲੂ ਜੌਲ ਔਰ ਬਿੰਦੂ ਜੌਲ ਜੀ ਅਤੇ ਬਲਿਹਾਰ ਜੌਲ ਜੀ ਔਰ ਮੇਟਾ ਜੌਲ ਔਰ ਮੈਂਟਾ ਜੌਲ ਔਰ ਸਵਰਗਵਾਸੀ ਗੁਰਵਿੰਦਰ ਸਿੰਘ ਜੀ ਯਾਦ ਦੇ ਵਿੱਚ ਜਿਹੜਾ ਦੂਸਰਾ ਇਨਾਮ ਆ ਉਹ ਫਰਿੱਜ ਦਿੱਤੀ ਜਾਣੀ ਆ ਔਰ ਜਿਹੜਾ ਤੀਸਰਾ ਇਨਾਮ ਕੂਲਰ ਹੈਗਾ ਉਹ ਗੁਰਨੇਕ ਸਿੰਘ ਜੀ ਜੌਲ, ਇਹਨਾਂ ਵੱਲੋਂ ਜਿਹੜਾ ਤੀਸਰਾ ਇਨਾਮ ਆ ਉਹ ਕੂਲਰ ਦਿੱਤਾ ਜਾਣਾ ਆ। ਸੋ ਸਾਰੇ ਪਿੰਡ ਦਾ ਹੀ ਸਹਿਯੋਗ ਹੈ, ਜਿੱਦਾਂ ਸਾਡਾ ਵੀਰ ਜਗਰੂਪ ਜੌਲ ਇਟਲੀ ਜੀ ਹੋ ਗਏ, ਮਨਜਿੰਦਰ ਜੌਲ USA, happy Spain ਹੋ ਗਏ, ਹਰਮਨ ਚੱਕ ਦੇਸਰਾਜ, ਸੁੱਖਾ ਚੱਕ ਦੇਸਰਾਜ ਔਰ ਸਵਰਗਵਾਸੀ ਸਰਦਾਰ ਸੁੱਚਾ ਸਿੰਘ ਜੀ ਜੌਲ, ਉਹਨਾਂ ਦੇ ਸਾਰੇ ਪਰਿਵਾਰ ਦਾ ਮਤਲਬ ਕਿ ਬਹੁਤ ਯੋਗਦਾਨ ਹੈ। ਸਾਡਾ ਵੀਰ ਗੁਰਦੇਵ ਸਿੰਘ ਜੀ ਜੌਲ ਔਰ ਅੰਕਲ ਜੀ ਹੁਣੀ ਔਰ ਭੁਪਿੰਦਰ ਸਿੰਘ ਜੀ ਜੌਲ ਸਰਪੰਚ, ਮਤਲਬ ਕੁੱਲ ਮਿਲਾ ਕੇ ਜੌਲ ਦੇ ਸਾਰੇ ਨਗਰ ਨਿਵਾਸੀਆਂ ਦਾ, ਬੱਚੇ, ਬਜ਼ੁਰਗਾਂ ਦਾ, ਸਾਰੀਆਂ ਮਾਤਾਵਾਂ ਭੈਣਾਂ, ਮਤਲਬ ਹਰੇਕ ਕੋਈ ਮਤਲਬ ਉਤਸ਼ਾਹ ਸੀ ਕਿ ਬਾਜੀ ਵਧੀਆ ਇੱਥੇ ਹੁੰਦੀ ਆ, ਕਿ ਕਬੂਤਰਬਾਜ਼ੀ ਮਤਲਬ ਪਿਆਰ ਕਰਦੇ ਜੌਲ ਦੇ ਵਿੱਚ। ਸਾਡਾ ਵੀਰ ਰੈਂਕੂ ਜੌਲ, ਸੌਰਵ ਜੌਲ, ਜਿੰਨੇ ਵੀ ਭਰਾ ਹੈਗੇ ਆ, ਇਹ ਜਿਹੜੀ ਕਬੂਤਰਬਾਜ਼ੀ ਨੂੰ ਪ੍ਰਮੋਟ ਕਰਨ ਦੇ ਲਈ ਇਹ ਕਬੂਤਰਬਾਜ਼ੀ ਮੁਕਾਬਲਾ ਕਰਵਾਇਆ ਗਿਆ ਔਰ ਅਗਲਿਆਂ ਦਾ ਇਹਨਾਂ ਦਾ ਐਲਾਨ ਹੈ ਕਿ ਅਗਲੇ ਸਾਲ ਜਿਹੜੇ ਇਨਾਮ ਆ ਹੋਰ ਵੱਡੇ ਹੋਣਗੇ ਔਰ ਜਿਹੜੀ ਬਾਜੀ ਆ ਉਹ ਫੇਰ ਕਰਵਾਈ ਜਾਵੇਗੀ।
ਲਾਸਟ ਟਾਈਮ ਪੰਜਾਬ ਦੇ ਯੂਥ ਨੂੰ ਕੀ ਮੈਸੇਜ ਹੈ?
ਪੰਜਾਬ ਦੇ ਯੂਥ ਨੂੰ ਇਹੀ ਮੈਸੇਜ ਕਿ ਕੋਈ ਵੀ ਸ਼ੌਂਕ ਪਾਲ ਲਓ, ਕਿਉਂਕਿ ਵੀਰੇ ਸ਼ੌਂਕ ਕੋਈ ਨਹੀਂ ਮਾੜਾ ਹੁੰਦਾ, ਬੰਦਾ ਬੇਸ਼ੱਕ ਮਾੜਾ ਹੋ ਸਕਦਾ। ਜੇਕਰ ਅਸੀਂ ਕੋਈ ਵੀ ਸ਼ੌਂਕ ਪਾਲਦੇ ਹਾਂ ਤਾਂ ਉਹਦੇ ਨਾਲ ਕੀ ਆ ਕਿ ਅਸੀਂ ਇੱਕ ਤਾਂ ਸਾਡਾ ਜਿਹੜਾ ਧਿਆਨ ਆ, ਸਾਡਾ ਮਾਈਂਡ ਸੈੱਟ ਹੋ ਜਾਂਦਾ ਕਿ ਅਸੀਂ ਆਪਣੇ ਸ਼ੌਂਕ ਦੇ ਨਾਲ ਹੀ ਜੁੜੇ ਹਾਂ। ਜੇਕਰ ਅਸੀਂ ਵਿਹਲੇ ਹਾਂ ਤਾਂ ਉਹਦੇ ਨਾਲ ਵੀਰੇ ਸਾਡਾ ਮੋਸਟਲੀ ਕਿ ਹਾਂ ਅਸੀਂ ਮਤਲਬ ਮਾੜੇ ਪਾਸੇ ਨਸ਼ਿਆਂ ਵੱਲ ਨੂੰ ਜਾਵਾਂਗੇ। ਜੇਕਰ ਅਸੀਂ ਆਪਣੇ ਆਪ ਨੂੰ ਬਿਜ਼ੀ ਰੱਖਦੇ ਹਾਂ, ਕੋਈ ਵੀ ਸ਼ੌਂਕ ਪਾਲਦੇ ਹਾਂ, ਸੋ ਜਿੱਦਾਂ ਸਾਡੇ ਭਰਾ ਜਿੰਨੇ ਵੀ ਆ ਕਬੂਤਰਬਾਜ਼ੀ ਦੇ ਨਾਲ ਅੱਜ ਤਕਰੀਬਨ 92 ਕਬੂਤਰ ਉੱਡੇ ਆ ਅਤੇ ਇਹਨਾਂ ਵਿੱਚੋਂ 92 ਕੁੱਲ ਪੰਜਾਬ ਦੇ ਵਿੱਚ ਮੈਕਸੀਮਮ ਮਿਨੀਮਮ ਲਾ ਲਓ ਕਿ 2000 ਕਬੂਤਰ ਉੱਡਿਆ ਹੋਊਗਾ। ਤੋ ਇੱਥੋਂ ਹਿਸਾਬ ਲਾ ਲਓ ਕਿ ਕਬੂਤਰਬਾਜ਼ੀ ਕਿੰਨੀ ਪ੍ਰਮੋਟ ਹੋਈ ਹੈ। ਸੋ ਜਿਹੜੇ ਅੱਜ ਕੱਲ੍ਹ ਦਾ ਯੂਥ ਆ, ਮੈਂ ਤਾਂ ਇਹੀ ਗੱਲ ਕਰਦਾ ਕਿ ਕੋਈ ਵੀ ਸ਼ੌਂਕ ਕਰੇ, ਪਰ ਕੋਈ ਨਾ ਕੋਈ ਸ਼ੌਂਕ ਜ਼ਰੂਰ ਰੱਖੇ, ਸ਼ੌਂਕ ਦੇ ਨਾਲ ਨਸ਼ਿਆਂ ਤੋਂ ਬਚੇ ਰਵਾਂਗੇ।
ਠੀਕ ਹੈ, ਹੁਣ ਅਸੀਂ ਤੁਹਾਡੀ ਹੋਰ ਵੀਰਾਂ ਨਾਲ ਗੱਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਜੀ ਤੁਹਾਡੇ ਪਿੰਡ ਵੀ ਕਿੰਨਾ ਸ਼ਾਨਦਾਰ ਕਬੂਤਰ ਮੁਕਾਬਲਾ ਹੋ ਰਿਹਾ ਜੀ, ਇਸ ਬਾਰੇ ਕੀ ਕਹਿਣਾ ਹੈ?
ਇੱਧਰ ਮੈਨੂੰ ਭਾਜੀ ਤੂੰ ਹੀ ਕਰਦੇ, ਮੈਨੂੰ ਨਹੀਂ।
ਹਾਂ ਬਾਈ, ਤੁਸੀਂ ਉਹਨਾਂ ਦਾ ਹੁਣ ਐਡਿਟ ਹੀ ਕਰ ਦਿਓ, ਠੀਕ ਆ?
ਕੋਈ ਨਾ,
ਮੇਰੀ ਤੱਕ ਖਤਮ ਕਰ ਦਿਓ। ਹਾਂ, ਉਹਨਾਂ
ਇਹਨਾਂ ਤੱਕ ਕੋਈ ਬੋਲਣ ਵਾਲਾ ਹੈ ਨਹੀਂ ਇੱਥੇ ਕੋਈ।
ਬਸ ਕਰੀਏ।
ਤੂੰ ਬੋਲਣਾ ਮੜਦਾ।
ਕੱਲ੍ਹ ਦੱਸਣੀਆਂ ਕਬੂਤਰਬਾਜ਼ੀ ਇਸ ਪਿੰਡ 'ਚ ਹੋਣਗੀਆਂ ਕੱਲ੍ਹ ਦੀਆਂ ਇਸ ਪਿੰਡ 'ਚ ਹੋਣਗੀਆਂ, ਬੜੇ ਪਿੰਡ 'ਚ ਹੋਣਗੀਆਂ।
ਹੈਂ? ਹਾਂ, ਬੜੇ ਪਿੰਡ।
ਉਹ ਜਿਹੜੀਆਂ ਜਿਹੜੀਆਂ ਪਤਾ ਤੁਹਾਨੂੰ ਦੱਸ ਦਿਓ ਵਿੱਚ ਐਂਡ 'ਚ।
ਨਹੀਂ, ਮੈਂ ਕੱਲ੍ਹ ਦੀ, ਉਹ ਬਾਈ ਤੁਸੀਂ ਕੱਲ੍ਹ ਹੀ ਆ ਜਾਓ ਬੜੇ ਪਿੰਡ, ਮੈਂ ਤੁਹਾਨੂੰ
ਮੇਰੇ ਤੋਂ ਕੱਲ੍ਹ ਆਣੀ ਕਹਿ ਦੋ ਕਿ ਕੱਲ੍ਹ ਆ ਹੋਣਗੀਆਂ ਲਾਸਟ।
ਨਹੀਂ, ਐਵੇਂ ਤੈਨੂੰ
ਹਾਂਜੀ, ਇੱਧਰ ਦੇ ਬੋਲਣਾ।
ਹਾਂ, ਕੋਈ ਗੱਲ ਨਹੀਂ।
ਹਾਂਜੀ।
ਕੱਲ੍ਹ ਜਿਹੜੀ 9 ਤਰੀਕ ਹੈ, ਉਹ ਬੜੇ ਪਿੰਡ ਦੀ ਧਰਤੀ ਤੇ ਬਾਬਾ ਮੁਹਕਮਦੀਨ ਸ਼ਾਹ ਜੀ ਕਾਦਰੀ ਔਰ ਬਾਬਾ ਭਾਗਦੀਨ ਸ਼ਾਹ ਜੀ ਕਾਦਰੀ, ਉਹਨਾਂ ਦੀ ਕਿਰਪਾ ਦੇ ਨਾਲ ਬੜੇ ਪਿੰਡ ਵੀ ਆਏ ਸਾਲ ਬਾਜੀ ਕਰਵਾਉਂਦੇ। ਕਾਫੀ ਮੇਰਾ ਖਿਆਲ ਹੈ ਵੀ 95 ਤੋਂ ਜਾਂ 94 ਤੋਂ ਬਾਜੀ ਕਰਵਾ ਰਹੇ ਆ। ਸੋ ਉਹ ਸਮੁੱਚੀ ਟੀਮ ਦਾ, ਪਿੰਡ ਦਾ, ਨਗਰ ਨਿਵਾਸੀਆਂ ਦਾ ਅਸੀਂ ਬੜਾ ਧੰਨਵਾਦ ਕਰਦੇ, ਕਿਉਂਕਿ ਉਸ ਪਿੰਡ ਦੇ ਵਿੱਚ ਵੱਡੇ ਰਿਕਾਰਡ ਬਣੇ ਆ। ਕਦੇ 5 ਦਿਨ ਲਗਾਤਾਰ ਕਬੂਤਰ ਉੱਡੇ ਤਾਂ ਕਦੇ ਕਬੂਤਰ ਇੱਕ ਹਫ਼ਤੇ ਬਾਅਦ ਰਿਟਰਨ ਕੀਤੇ, ਵਾਪਸ ਕੀਤੇ। ਮਤਲਬ ਉਸ ਪਿੰਡ ਦਾ ਵੀ ਅਸੀਂ ਮਤਲਬ ਪੂਰਾ ਸਹਿਯੋਗ ਹੈ ਕਬੂਤਰਬਾਜ਼ੀ ਨੂੰ ਪ੍ਰਮੋਟ ਕਰਨ ਦੇ ਵਿੱਚ। ਔਰ ਇਸ ਤੋਂ ਬਾਅਦ ਜਿਹੜੀ ਹੈ 15 ਤਰੀਕ ਹੋਊਗੀ, ਉਹ ਕਜਲੇ ਦੀ ਧਰਤੀ ਦੀ ਹੋਊਗੀ। 11 ਤਰੀਕ ਹੈ ਉਹ ਤਲਵੰਡੀ ਹੋਵੇਗੀ ਔਰ 18 ਮਈ ਨੂੰ ਪਿੰਡ ਢੰਡਵਾੜ, ਜਿੱਥੇ ਪਹਿਲਾ ਇਨਾਮ ਟਰੈਕਟਰ ਦਿੱਤਾ ਜਾਣਾ, ਦੂਸਰਾ ਤੇ ਤੀਸਰਾ ਮੋਟਰਸਾਈਕਲ। ਸਾਡੇ ਵੀਰ ਸਿੱਖ ਢੰਡਵਾੜ, ਓਂਕਾਰ ਢੰਡਵਾੜ, ਰਾਂਝਾ ਘੁੱਗਾ, ਸਨੀ ਢੋਡੇ ਗਰੁੱਪ ਔਰ ਗਿੱਲ ਕਬੱਡੀ, ਜਿੰਨੇ ਵੀ ਭਰਾ ਸਾਡੇ ਕਬੂਤਰਬਾਜ਼ੀ ਨੂੰ ਪ੍ਰਮੋਟ ਕਰਦੇ ਆ। ਔਰ ਦੁਆਬੇ ਦੇ ਵਿੱਚ ਬਹੁਤ ਬਾਜ਼ੀ ਆਉਂਦੀ ਹੈ। ਸ਼ੇਰੇ ਹੁਣੀ USA ਸਾਡਾ ਵੀਰ ਹੈਗਾ ਦਰਵੇਸ਼ ਪਿੰਡ ਤੋਂ, ਔਰ ਕਰਨੈਲਗੰਜ ਤੋਂ ਸਾਡੇ ਆਪਣੇ ਸਤਪਾਲ ਅੰਕਲ ਜੀ ਹੋ ਗਏ, ਤੇ ਮਾਂਗੇਕੀ ਤੋਂ ਸੁੱਖ ਮਾਂਗੇਕੀ, ਰਾਂਝਾ ਘੁੱਗਾ ਹੁਣੀ ਬਾਜੀ ਕਰਵਾਉਂਦੇ, ਤੇ ਇੱਧਰ ਜੱਸੇ ਹੁਣੀ ਕਾਲੇ ਸੰਘਿਆਂ ਤੋਂ ਮੰਨਾ ਸਰਪੰਚ ਜੀ ਔਰ ਰਣਵੀਰ ਇਹ ਹੈਗੀ ਆ ਕਾਲੇ ਸੰਘਿਆਂ ਦੀ ਬਾਜੀ। ਮਤਲਬ ਕੁੱਲ ਮਿਲਾ ਕੇ GKB group ਹੋ ਗਿਆ, ਯਾਨੀ ਕਿ ਜੀ ਦੁਆਬੇ ਦੇ ਵਿੱਚ ਬਹੁਤ ਵਧੀਆ ਬਾਜੀ ਆਉਂਦੀ ਹੈ। ਮਤਲਬ ਕਿ ਯੂਥ ਨੂੰ ਇੱਕ ਨਸ਼ਿਆਂ ਤੋਂ ਬਚਾ ਕੇ ਰੱਖਿਆ ਗਿਆ ਹੈ। ਕੁੱਲ ਮਿਲਾ ਕੇ ਗੱਲ ਇੱਥੇ ਮੁੱਕਦੀ ਹੈ।
ਇਹ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਜੌਹਲ ਵਿਖੇ ਕਬੂਤਰਬਾਜ਼ੀ ਦਾ ਮੁਕਾਬਲਾ ਨੌਜਵਾਨਾਂ ਦੇ ਉੱਦਮ ਨਾਲ ਕਰਵਾਇਆ ਗਿਆ, ਜੋ ਕਿ ਇੱਕ ਵਿਲੱਖਣ ਮੇਲਾ ਹੋ ਕੇ ਜਿਹੜਾ ਵਿਚਰਿਆ, ਤੇ ਉਹਦੇ ਵਿੱਚ ਮੁੰਡਿਆਂ ਜਿਨ੍ਹਾਂ ਨੇ ਮੁਕਾਬਲੇ ਦੇ ਵਿੱਚ ਪਾਰਟੀਸਪੇਟ ਕੀਤਾ, ਉਹਨਾਂ ਨੂੰ ਵੱਖ ਵੱਖ ਇਨਾਮ ਦਿੱਤੇ ਗਏ, ਜਿਹਦੇ ਵਿੱਚ ਪਹਿਲਾ ਇਨਾਮ ਮੋਟਰਸਾਈਕਲ ਸੀ ਤੇ ਦੂਸਰਾ ਇਨਾਮ ਫਰਿੱਜ ਸੀ, ਤੀਸਰਾ ਇਨਾਮ ਜਿਹੜਾ ਏਅਰ ਕੂਲਰ ਸੀ। ਤੇ ਇਸ ਤੋਂ ਬਿਨਾਂ ਵੀ ਸਾਰੇ ਜਿੰਨੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਕੰਮ ਕੀਤਾ, ਉਹਨਾਂ ਸਾਰਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਹਾਂਜੀ, ਤੇ ਜੀ ਕਬੂਤਰਬਾਜ਼ੀ 'ਚ ਖਾਸ ਕਿਹੜੇ ਵੱਖਰੇ ਪ੍ਰਬੰਧ ਦੇਖੇ ਜੀ?
ਇਹਦੇ ਵਿੱਚ ਨੌਜਵਾਨਾਂ ਨੇ ਬੜਾ ਉਤਸ਼ਾਹ ਦਿਖਾਇਆ ਤੇ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਕੋਈ ਢਿੱਲ ਨਹੀਂ ਰੱਖੀ। ਲੰਗਰ ਵੀ ਚਲਾਇਆ ਗਿਆ ਤੇ ਚਾਹ ਪਾਣੀ ਦਾ ਵੀ ਸਾਰਾ ਇੰਤਜ਼ਾਮ ਰੱਖਿਆ ਤੇ ਆਪ ਅੱਗੇ ਹੋ ਕੇ ਸਾਰਿਆਂ ਨੇ ਕੰਮ ਕੀਤਾ ਤੇ ਮੈਂ ਇਹਨਾਂ ਨੌਜਵਾਨਾਂ ਦਾ ਇਸ ਕੰਮ ਲਈ ਧੰਨਵਾਦ ਵੀ ਕਰਦਾ।
ਲਾਸਟ ਵਿੱਚ ਜੀ, ਪੰਜਾਬ ਦੇ ਯੂਥ ਨੂੰ ਕੀ ਮੈਸੇਜ ਹੈ?
ਜਿਹੜਾ ਪੰਜਾਬ ਦੇ ਯੂਥ ਨੂੰ ਮੈਂ ਸਮਝਦਾ ਵੀ ਨਸ਼ਿਆਂ ਤੋਂ ਬਚ ਕੇ ਜਿਹੜੇ ਆਪਣੇ ਸ਼ੌਕ ਪਾਲਣੇ ਆ, ਉਹ ਇਸ ਤਰ੍ਹਾਂ ਦੇ ਸ਼ੌਕ ਤਾਂ ਪਾਲ ਲੈਣ, ਪਰ ਜਿਹੜੇ ਨਸ਼ਿਆਂ ਵਾਲੇ ਸ਼ੌਕ ਆ ਉਹਨਾਂ ਨੂੰ ਛੱਡ ਕੇ ਇਸੇ ਰਸਤੇ ਲੱਗਣ। ਮੈਂ ਸਮਝਦਾ ਇਹ ਇੱਕ ਵਧੀਆ ਰਸਤਾ ਹੈ ਤੇ
ਹਾਂਜੀ ਬਾਈ ਜੀ, ਅੱਜ ਇੰਨਾ ਸ਼ਾਨਦਾਰ ਜੌਹਲਾਂ ਪਿੰਡ ਵਿਖੇ ਜੀ ਕਬੂਤਰਬਾਜੀ ਦਾ ਜੀ ਮੁਕਾਬਲਾ ਹੋਇਆ ਜੀ, ਤੁਹਾਡੀ ਜੋੜੀ ਨੇ ਜੀ ਫਸਟ ਪ੍ਰਾਈਜ਼ ਜਿੱਤਿਆ ਹੈ ਮੋਟਰਸਾਈਕਲ ਦਾ, ਇਸ ਬਾਰੇ ਕੀ ਕਹਿਣਾ ਹੈ?
ਭਾਜੀ, ਬਹੁਤ ਵਧੀਆ ਬਾਜੀ ਹੋਈ ਆ। ਸਾਡਾ ਜਸਕਰਨ ਭਰਾ, ਅਮਰਤ ਦੁੱਗਾ, ਇਹਨਾਂ ਦੇ ਸਹਿਯੋਗ ਨਾਲ ਭਾਜੀ ਆਪਾਂ ਜਿੱਤੇ ਆ। ਇਹਨਾਂ ਦੀ ਕਿਰਪਾ ਨਾਲ ਜਿੱਤੇ ਆ ਆਪਾਂ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਬਾਜੀ ਕਰਾਈ ਭਾਜੀ।
ਸ਼ਾਹ ਦੇਖਣ ਨੂੰ ਕਿੱਦਾਂ ਦਾ ਮਿਲਿਆ ਜੀ?
ਭਾਜੀ, ਬਹੁਤ ਵਧੀਆ। ਪਹਿਲੀ ਵਾਰੀ ਬਾਜੀ ਜਿੱਤੀ ਆ ਆਪਾਂ, ਦੂਜੀ ਵਾਰੀ ਬੱਚਾ ਛੱਡਿਆ ਆ ਬਾਜੀ ਤੇ।
ਠੀਕ ਹੈ ਜੀ।
ਹਾਂਜੀ, ਪਹਿਲੀ ਵਾਰੀ ਆਪਣਾ ਦੂਸਰਾ 'ਚ ਬਹਿ ਗਿਆ ਸੀਗਾ, ਦੂਜੀ ਵਾਰੀ ਫੇਰ ਛੱਡਿਆ ਆ।
ਤੇ ਜੀ ਕਬੂਤਰੀ ਬਾਜੀ ਵਾਲੀ ਆਪਣੀ ਲਾਈਨ ਆ, ਖੇਡ ਆ ਤੁਹਾਡੀ, ਇਸ ਲਾਈਨ ਵਿੱਚ ਜੀ ਆਇਆਂ ਨੂੰ ਜੀ ਕਿੰਨਾ ਟਾਈਮ ਹੋ ਗਿਆ?
ਭਾਜੀ, ਹੋ ਗਿਆ 2-4 ਸਾਲ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ, ਜਸਕਰਨ ਭਾਜੀ ਹੁਣਾਂ ਦੇ ਸਹਿਯੋਗ ਨਾਲ ਤਾਂ ਹੁਣ ਆਪਾਂ ਜਿੱਤੇ ਆ, ਅਮਰਤ ਭਾਜੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਤੁਹਾਡਾ ਜੀ ਉਸਤਾਦ ਕੌਣ ਹੈ ਜੀ?
ਉਸਤਾਦ ਭਾਜੀ ਕੋਈ ਨਹੀਂਗਾ, ਭਰਾ ਹੀ ਆ ਆਪਣੇ ਜਿੰਨੇ ਹੈਗੇ ਭਾਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਆਪਣੇ, ਹਾਂਜੀ ਜੀ, ਕਿਹੜੇ ਨਾਂ ਤੇ ਛੱਡਿਆ ਸੀ ਜੀ?
ਭਾਜੀ, ਜਸਕਰਨ ਢੇਸੀ ਦੇ ਨਾਂ ਤੇ ਭਾਜੀ।
ਠੀਕ ਹੈ ਜੀ, ਠੀਕ ਹੈ। ਤੇ ਜਿੱਦਾਂ ਜੀ ਤੁਸੀਂ ਕਿਹੜੇ ਕਿਹੜੇ ਇਨਾਮ ਜੇਤੂ ਆ ਜੀ?
ਭਾਜੀ, ਹਜੇ ਤਾਂ ਫਰਿੱਜ ਜਿੱਤੀ ਆ, ਆਹ ਮੋਟਰਸਾਈਕਲ ਜਿੱਤਿਆ ਭਾਜੀ। ਭਾਜੀ, ਜਸਕਰਨ ਜਿਹੜਾ ਭਰਾ ਆਪਣਾ, ਉਹਨੇ ਇਨਾਮ ਜਿੱਤੇ ਆ, ਉਹਦੀ ਕਿਰਪਾ ਨਾਲ ਅੱਜ ਆਪਾਂ ਮੋਟਰਸਾਈਕਲ ਪਹਿਲੀ ਬਾਜੀ ਜਿੱਤੀ ਆ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਲਾਸਟ ਵਿੱਚ ਪੰਜਾਬ ਦੇ ਯੂਥ ਨੂੰ ਕੀ ਮੈਸੇਜ ਹੈ?
ਭਾਜੀ, ਨਸ਼ੇ ਨਾ ਕਰੋ ਮੇਰਾ ਭਰਾ, ਵਧੀਆ ਕੰਮ ਕਰੋ।
ਨਸ਼ਾ ਕਰਨਾ ਤੇ ਕਬੂਤਰਬਾਜੀ ਨਾ ਕਰੋ।
ਨਸ਼ਾ ਕਰਨਾ ਭਾਜੀ ਸਿਹਤ ਲਈ ਹਾਨੀ, ਕਬੂਤਰਬਾਜੀ ਕਰੋ, ਨਜ਼ਾਰਾ ਲਓ ਭਾਜੀ।
ਠੀਕ ਹੈ ਜੀ, ਠੀਕ ਹੈ।
ਜੀ।
ਪਾਣੀ ਪੀ ਲਓ ਵੀਰੇ, ਕਿਸੇ ਨੇ ਪੀਣਾ ਤਾਂ।
ਆਹੋ, ਉਹਦੇ ਵਾਲਾ ਆਹ ਨੰਦੂ ਹੋਣਾਂ ਵਾਲਾ ਕਬੂਤਰ ਆ ਇਹ, ਬੈਠ ਵਾਲਾ।
ਪਾਣੀ ਵੇ ਪਾਣੀ, ਮੇਰਾ ਵੀਰ, ਪਾਣੀ ਕਿਸੇ ਨੇ ਪੀਣਾ? ਪਾਣੀ ਭਰਾ ਨੇ।
ਕਰੀ ਜਦੋਂ ਸਮਾਂ ਵਧੀਆ, ਇਹੀ ਚੀਜ਼ਾਂ ਦਾ ਵਿਊ ਆ।
ਮੁਬਾਰਕਾਂ ਸਾਡੇ ਵੱਲੋਂ ਇਹਨਾਂ ਭਰਾਵਾਂ ਦੇ ਲਈ। ਸਮੂਹ ਗ੍ਰਾਮ ਪੰਚਾਇਤ ਜੀ, ਸਰਪੰਚ ਭੁਪਿੰਦਰ ਸਿੰਘ ਜੀ ਔਰ ਸਰਦਾਰ ਸੁਖਦੂ ਔਰ ਸਾਡੇ ਅੰਕਲ ਜੀ ਬਲਦੇਵ ਰਾਜ, ਬਲਦੀਪ ਸਿੰਘ ਜੀ ਲਾਲੀ ਯੂਕੇ ਔਰ ਰਿੰਕੂ ਜੌਹਲ ਭਰਾ ਸਾਡਾ, ਨਾਲ ਸੌਰਵ ਜੌਹਲ ਔਰ ਕਹਿੰਦੇ ਵੀ ਪਿੰਡ ਦੀ ਪੁੱਜੇ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਸਾਡਾ ਵੀਰ ਦੂਸਰਾ ਨੰਬਰ ਜਿਹੜਾ ਉਹ ਫਰਿੱਜ। ਸਾਰੇ ਗਰੁੱਪ ਨੂੰ ਵੱਡੀਆਂ ਮੁਬਾਰਕਾਂ ਨੇ। ਜਸਕਰਨ ਢੇਸੀ, ਅਮਰਤ ਦੁੱਗਾ ਮੁਬਾਰਕਾਂ ਨੇ ਔਰ ਜਸਕਰਨ ਢੇਸੀ ਭਰਾ ਨੂੰ ਵੱਡੀਆਂ ਮੁਬਾਰਕਾਂ ਨੇ। ਔਰ ਜਿਹੜਾ ਦੂਸਰਾ ਇਨਾਮ ਫਰਿੱਜ ਹੈ, ਹੈਪੀ ਖਨੌੜਾ। ਜਿਹੜਾ ਦੂਸਰਾ ਇਨਾਮ ਫਰਿੱਜ ਹੈ, ਉਹ ਬਿੱਲਾ ਜੌਹਲ ਜੀ, ਬਿੱਲਾ ਜੌਹਲ ਜੀ, ਬਿੰਦੂ ਜੌਹਲ, ਬਲਿਹਾਰ ਜੌਹਲ ਔਰ ਮਹਿੰਟਾ ਜੌਹਲ। ਇਹ ਕਹਿੰਦੇ ਵੀ ਸਵਰਗਵਾਸੀ ਹੈਪੀ ਖਨੌੜਾ।
ਸੋ ਦੂਜਾ ਇਨਾਮ ਜਿਹੜਾ ਯੂਕੇ, ਅਮਰ ਸਿੰਘ ਯੂਕੇ, ਸੋਨੂ ਮੇਰਾ ਵੀਰ ਯੂਕੇ, ਸੋਨੂ ਜੌਹਲ ਯੂਕੇ ਔਰ ਅਮਰ ਜੌਹਲ ਯੂਕੇ। ਗੁਰਨੇਕ ਨੇਕਾ ਜੌਹਲ ਜੀ, ਇਹਨਾਂ ਵੱਲੋਂ ਤੀਜਾ ਇਨਾਮ ਕੂਲਰ ਦਿੱਤਾ ਗਿਆ ਹੈ। ਸੋ ਧੰਨਵਾਦ ਹੈ ਇਹਨਾਂ ਭਰਾਵਾਂ ਦਾ। ਔਰ ਨਾਲ ਕਹਿੰਦੇ ਬਈ ਰੈਂਕੂ ਜੌਹਲ, ਇਹਨਾਂ ਭਰਾਵਾਂ ਦੇ ਕਹਿੰਦੇ ਵੀ ਸਿਰ ਤੇ ਵੱਡੀਆਂ ਜ਼ਿੰਮੇਵਾਰੀਆਂ, ਕਿਉਂਕਿ ਬਾਜ਼ੀ ਕਰਵਾਉਣੀ ਜਿਹੜੀ ਹੈ ਛੋਟੀ ਮੋਟੀ ਗੱਲ ਨਹੀਂ।
ਹਾਂ ਭਾਜੀ, ਤੇਰੇ ਨਾਲ ਤੇ ਵੱਡੇ ਬਣਦੇ ਆ, ਕਿਹੜੀ ਗੱਲ ਆ ਇੱਧਰ।
ਮਾਈਕ ਲੈ ਕੇ ਭਾਜੀ ਉਹਨਾਂ ਨੂੰ ਪੁੱਛੋ।